करो. बंद करो बंद करो बंद करो बंद करोsda पिंड पकाऊ हैsda है मुश्का बात बताऊ है फिरनिया बताऊ है गैस फैक्ट्री बंद करो बंद करो पिंड पे अत्याचार है पिंड से अत्याचार है

ਇਹ ਸੋਨੇ ਪੰਜਾਬੀਆਂ ਨੂੰ ਲੰਮੇ ਦੇ ਨੇ ਬਾਈਕ ਟਰੀ ਵਾਲੇ ਮੁਰਦਾਬਾਦ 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 ਪੈਸੇ ਨਿਕਲ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਨਹੀਂ ਮਾਲਕ ਮੁਰਦਾਬਾਦ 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 ਸਾਜਣ ਸਾਡਾ ਮੁਰਦਾਬਾਦ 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 ਆਪ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ

ਹਾਂ ਡਿਲੀਵਰੀ ਹਾਂ ਬੰਦੇ ਭੇਜੇ ਦੀ ਮੱਕੇ ਪੁੱਤ ਤੇ ਯਾਰੀ ਵਾਲੇ ਮੈਂ ਹਾਂ ਅਗਲੇ ਉਹਨਾਂ ਆਪਣਾ ਬੱਚੇ ਹਾਂ ਜੀ ਵੀ ਰਾਏ ਜੀ ਮੁਸ਼ਕਾਬਾਦ ਦੇ ਵਿੱਚ ਇੱਕ ਟੱਪੜੀਆਂ ਪਿੰਡ ਹੋ ਗਿਆ ਕੀ ਨਾ ਪਿੰਡ ਇਹਨਾਂ ਨੇ ਪੋਸਟਰ ਲਗਾਏ ਨੇ ਕਿ ਸਾਡੇ ਪਿੰਡ ਵਿਕਾਉ ਨੇ ਸਾਡੇ ਘਰ ਵਿਕਾਉ ਨੇ ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਗਾਣਾ ਚਾਹੁੰਦੇ ਤੁਸੀਂ ਉਹਨਾਂ ਪਰਨੋਚ ਕੋਈ ਫੈਕਟਰੀ ਲੱਗ ਰਹੀ ਆ ਤੇ ਜਿਹਦੇ ਸਬੰਧ ਵਿੱਚ ਮੈਂ ਦੇਖਿਆ ਪਿਛਲੇ ਦੋ ਤਿੰਨ ਦਿਨਾਂ ਦੇ ਵੀ ਲਏ ਨੇ ਉਹਨਾਂ ਨੇ ਨਾ ਤੇ ਮੈਂ ਤਕੋ ਹਮੇਸ਼ਾ ਇਹ ਗੱਲ ਕਰਦਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਹੈਣਾ ਤੇ ਉਹਦੇ ਸਬੰਧ ਦੇ ਵਿੱਚ ਇੱਕ ਦਿਨ ਸੀ ਵਿਜਿਟ ਵੀ ਕਰਕੇ ਆ ਗਏ ਗੰਗਰ ਵਾਲੇ ਹਨ ਤੇ ਪਰ ਹਜੇ ਜਿੰਨਾ ਚਿਰ ਸਭ ਤੋਂ ਵੱਡੀ ਗੱਲ ਹੈ ਜਿੱਥੇ ਫੈਕਟਰੀ ਲੱਗ ਰਹੀ ਹੈ ਜਿਵੇਂ ਉਹ ਲੋਕ ਨੇ ਤੰਨਾ ਆਪਣਾ ਦੇ ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ ਪਰ ਗੱਲ ਇਹ ਹੈ ਵੀ ਜੇ ਕੋਈ ਉਹਦਾ ਨੁਕਸਾਨ ਆ ਹਨਾ ਇਹ ਵੀ ਸਮਝ ਆਉਂਦਾ ਬਣਦਾ ਕਿ ਨੁਕਸਾਨ ਤਾਂ ਹੀ ਜੇ ਕਿਸੇ ਤਰ੍ਹਾਂ ਦੇ ਵੀ ਕੋਈ ਗੱਲਬਾਤ ਨਹੀਂ ਇਹ ਜ਼ਰੂਰੀ ਹੈ ਜੇ ਉਹਨਾਂ ਦਾ ਡਰਾ ਸਾਨੂੰ ਡਰੋਂ ਨਾਲ ਦੂਰ ਕਰਨਾ ਪੈਣਾ ਹੈ ਹਨਾ ਸਭ ਤੋਂ ਵੱਡੀ ਗੱਲ ਹੈ ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ ਸਾਡੇ ਪਿੰਡ ਵਾਲੇ ਇਹ ਲੋਕ ਹਮ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਪਰਿਵਾਰ ਆ ਜੀ ਮੈਂ ਬਦਸਲਵਾਲ ਕਸਮ ਦਾ ਦੀ ਗੱਲ ਕਰਾਂ ਤੇ ਖਾਸ ਕਰਕੇ ਮਸਤਬਾ ਦੇ ਗ੍ਰੰਥ ਦਿੱਤੇ ਖਸਾਨੇ ਉਸ ਫਿਰਦੌਸ ਨਾਲ ਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜਾ ਤੇ ਜਿੱਥੇ ਵੀ ਜਿੰਮੇ ਦੀ ਕੋਈ ਗੱਲਬਾਤ ਹੋਵੇ ਮੈਂ ਸਿੱਧੀ ਉਹਨੂੰ ਮੀਟਿੰਗ ਪਹਿਲਾਂ ਦਾ ਇੱਕਦਮ ਬਣਾਇਆ ਸੀਗਾ ਪ੍ਰੋਗਰਾਮ ਉਹਦਾ ਤੋ ਗਿਆ ਸੀ ਐਮ ਸਮਾਉਣਾ ਵੀ ਕਰਾਉਂਗਾ ਜਿੰਮੇ ਦਾ ਵੀ ਪ੍ਰੋਗਰਾਮ ਮੈਂ ਉਹਨਾਂ ਨਾਲ ਆ ਹਮੇਸ਼ਾ ਕਿਨਾਰੀ ਸਰਪ੍ਰਿੰਦ ਸਿੰਘ ਜੀ ਸਰਪ੍ਰਿੰਦ ਜੀ ਪਿੰਡਾਂ 'ਚ ਪੋਸਟਰ ਲੱਗ ਰਹੇ ਨੇ ਤੁਹਾਡਾ ਬਦਵਗਾ ਹੋ ਕੀ ਕਾਰਨ ਜੀ ਹੋਇਆ ਇਸ ਪਿੰਡ ਵਿੱਚ ਗੈਸ ਦੀ ਫੈਕਟਰੀ ਲੱਗ ਰਹੀ ਹੈ ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਇਹਦੇ ਵਿੱਚੋਂ ਜੋ ਪਿੰਡ ਦੇ ਲਈ ਬੱਚਿਆਂ ਲਈ ਸਭ ਲਈ ਆਲੇ-ਦਾਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ ਆਉਣ ਵਾਲਾ ਭਵਿੱਖਾ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨਰ ਨਾਲ ਗੱਲ ਡੰਗਾ ਲਈ ਨਹੀਂ ਜੀ ਸਾਡੇ ਨਾਲ ਗੱਲ ਹੋ ਗਈ ਹੈ ਜੀ ਸਾਰੇ ਇਹੀ ਅਸ਼ਵਾਸਨ ਦੇ ਵਾਕੀ ਜੀਰਨ ਦੇ ਵੀ ਹਟਾ ਦਿੰਨੇ ਆ ਪਰ ਕੋਈ ਸਾਥ ਨਹੀਂ ਦੇ ਰਿਹਾ ਇਹਨੂੰ ਕੱਟੀਆਂ ਕੰਮ ਚੱਲ ਰਿਹਾ ਜਾਂ ਬੰਦ ਹੁਣ ਚੱਲ ਰਿਹਾ ਹੈ ਲਗਾਤਾਰ ਚੱਲ ਰਿਹਾ ਦਿਨ ਰਾਤ ਚੱਲ ਰਿਹਾ ਕੰਮ ਇਹ ਧਰਨਾ ਵੀ ਲਗਾਇਆ ਸੀ ਫਿਰ ਵੀ ਕਾਉਂਟ ਕਰਦੇ ਅਜੇ ਵੀ ਕੰਮ ਚੱਲਦਾ ਹਾਂ ਜੀ ਕੀ ਮੰਗਦੀ ਹੈ ਸਾਡੇ ਮੰਗ ਹੈ ਜੀ ਸਾਡੇ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚੋਂ ਕੀ ਨਾ ਜੀ ਮੇਰਾ ਨਾਮ ਕੁਲਵੰਦਰ ਸਿੰਘ ਆ ਜੀ ਕੁਲਵੰਦਰ ਸਿੰਘ ਜੀ ਪਿੰਡਾਂ ਤੇ ਅਸੀਂ ਪੋਸਟ ਲਗਾ ਰਹੇ ਹਾਂ ਸਾਡਾ ਪਿੰਡ ਵਿਕਾਊ ਆ ਕੀ ਕਾਰਨ ਸਾਰ ਅਸੀਂ ਬਹੁਤ ਦੁਖੀ ਹਾਂ ਜੀ ਸਾਨੂੰ 2 ਸਾਲ ਹੋ ਗਏ ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਰਲਿਆ ਹੈ ਜੀ ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸਵਾਦ ਵਾਂ ਦਾ ਨਾਂ ਦਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ ਇਹਨਾਂ ਦੇ ਨਾਲ ਰਲਿਆ ਹੈ ਉਹਨੂੰ ਫੈਕਟਰੀ ਵਾਲਿਆਂ ਨਾਲ ਗੱਲ ਹੈ ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰਕੇ ਰੋਕਲੇ ਉਹਦੇ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ ਸਾਡਾ ਆਉਣ ਵਾਲਾ ਪਾਣੀ ਹਵਾ ਦੂਤ ਸਾਰਾ ਗੋਰੀਨੇ ਕਰ ਦੇਣਾ ਜੀ ਹੁਣ 40 40 ਫੁੱਟ ਦੇ ਟੋਏ-ਪਟੇ ਪਾਏ ਜੀ ਉੱਥੇ ਜਾ ਕੇ ਦੇਖੋ ਇਹਨਾਂ ਦੇ ਮਸ਼ੀਨਾਂ ਆਉਣ ਨਾਲ ਚੱਲਦੀਆਂ ਨੇ ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ ਐਡੀ ਉਹਨੇ ਆਪਣੇ ADC ਸਾਹਿਬ ਨੇ ਕਹੇ ਸੀ ਵੀ ਜਿੰਨਾ ਚਿਰ 70% ਵੀ ਲੋਕਾਂ ਦੀ ਸਹੰਦ ਹੀ ਨਹੀਂ ਹੁੰਦੀ ਜਿੱਦਾਂ ਸਾਡਾ ਧਰਨਾ ਕਿਦੇ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਨਾਂ ਨੇ ਉਦੋਂ ਉਹਦੇ باوجود ਫੇਰ ਕੰਮ ਚਲਾਤਾ ਜੀ ਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾਗਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ ਤਾਂ ਇਹ ਕਹਿੰਦਾ ਮੈਂ ਡੀਸੀ ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ ਕਦੇ ਕਹਿੰਦਾ ਮੈਂ ਨਹਿਰ ਦੇ ਛਾਲ ਮਾਰ ਲੈਣੀ ਆ ਬਕਾਇਦਾ ਏਡੀਸੀ ਤੇ ਐਡੀਐਨ ਸਾਹਦੇ ਮੌਜੂਦਗੀ 'ਚ ਗੱਲਾਂ ਕਰੀਆਂ ਨੇ ਉਹਨਾਂ ਕਿਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਤੁਸੀਂ ਜਿਹੜੀ ਐਜੇਬ ਲਗੜ ਗਈ ਸਾਰਾ ਸਾਡੀ ਬੇਨਤੀ ਇਹ ਆ ਵੀ ਅਸੀਂ ਇਹਨੂੰ ਜੜ ਤੋਂ ਖਤਮ ਕਰਨਾ ਚਾਹੁੰਦੇ ਆ ਕਿ ਸਾਡੇ ਪਿੰਡੇ ਫੈਲਦੀ ਨਹੀਂ ਲੱਗਣੀ ਚਾਹੀਦੀ ਸਾਡੇ ਮਾਲਾ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਾਲਾ ਵੀ ਆਓ ਦੇਖੋ ਹੁਣ ਇੱਕ ਤਾਂ ਬਿਮਾਰੀ ਕਰਨੀ ਹੋਰਾਂਗੇ ਫੇਰ ਸੋ ਪੱਖੋਂ ਮਰਾਂ ਸਾਡਾ ਪੈਸਾ ਸਾਡੇ ਕੋਲ ਲੋਕ ਤਾਂ ਪਹਿਲਾਂ ਹੀ ਕਰਜ਼ਾਈ ਨੇ ਜੀ ਤੇ ਹੁਣ ਪਿੰਡ ਵਿਕਾਊ ਲਾਇਆ ਹੋਇਆ ਦਾ ਪਿੰਡ ਹੁਣ ਅਸੀਂ ਪਹਿਲਾਂ ਹੀ ਵੇਚ ਦਿੰਨੇ ਆ ਜੀ ਉੱਥੇ ਅਸੀਂ ਕੰਗਰਾਲੀ ਰਾਜਪੂਤਾਂ ਗਏ ਆ ਉਹ ਲੋਕ ਦੁਖੀ ਨੇ ਉਹ ਕਹਿੰਦੇ ਸਸ ਅਸੀਂ ਰੋਟੀ ਖਾਣ ਕਰਨੀ ਉਹ ਸਾਨੂੰ ਇੰਨੀ ਸਮੈਲ ਮੋਸਕਾਉਂ ਦਾ ਜੀ ਅਸੀਂ ਤਾਂ ਵੀ ਬਹੁਤ ਔਖਿਆ ਅਸੀਂ ਕਹਿੰਨੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਉਣਾ ਕਿਸੇ ਹੋਰ ਪਾਸੇ ਇਨਵੈਸਟਮੈਂਟ ਕਰ ਲੈਨੇ ਆਪਣੀ ਵੀ ਇਹ ਸੇ ਆਪਣਾ ਭਾਈ ਖੁਸ਼ ਹੋ ਜਵੇ ਤਾਂ ਪੋਸਟਲ ਲੋਨ ਤੋਂ ਬਾਅਦ ਵੀ ਅਧਿਕਾਰੀ ਕੋਲ ਪਾਇਆ ਨਹੀਂ ਕਿ ਸਾਡੇ ਕੋ ਕੋਈ ਨਹੀਂ ਜੀ ਆਇਆ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਅਗਲਾ ਸਟੈਪ ਭਾਈ ਹੁਣ 28 ਤਰੀਕ ਦਾ ਜੀ ਹੁਣ ਸਾਡੇ ਆਪਣਾ ਘਰ ਨਾ ਲਾਉਣਾ ਜੀ ਆਪਣੇ ਰੋਡ ਦੇ ਉੱਤੇ ਚੰਡੀਗੜ੍ਹ ਦੇ ਘਰ ਨਾ ਉਹਦਾ ਪਹਿਲਾਂ ਵੀ ਲੱਗਿਆ ਸੀ ਰੋਡਾ ਸਾਡਾ ਘਰ ਨਾ ਸਾਡਾ ਲੱਗਿਆ ਜੀ ਸਾਨੂੰ ਇਹਨੇ ਐਡੀਸੀ ਸਾਹਿਬ ਨੇ ਤੇ ਬਾਕੀ ਡੀਐਸਪੀ ਸਾਹਿਬ ਐਸਐਸ ਸਾਹਿਬ ਹੋਰ ਪ੍ਰਕਾਸ਼ ਮਾਗਿਆ ਜੀ ਨਾਲ ਉਹ ਕਹਿੰਦੇ ਵੀ ਸਾਨੂੰ ਹੁਣ ਅਸੀਂ ਇਹ ਤਾਂ ਵੀ ਮੰਨ ਲਾ ਵੀ ਅਸੀਂ ਲਾਗ ਨਹੀਂ ਦਿੰਦੇ ਵੀ 70% ਲੋਕਾਂ ਦੀ ਸਹਿਮਤੀ ਹੈ ਜੀ ਅਸੀਂ ਉਹਨਾਂ ਨੇ ਵਿਸ਼ਵਾਸ ਚ ਅੱਗੇ ਵੀ ਆਪਣਾ ਧਰਨਾ ਹਟਾ ਲਿਆ ਜੀ ਇਹਨਾਂ ਨੇ 25 ਤਰੀਕ ਦਿਤੀ ਦੀ ਉਦੋਂ ਬਾਅਦ ਜੀ ਉਹਨਾਂ ਦਾ ਕੰਮ ਫੇਰ ਚੱਲਦਾ ਹੁਣ ਅਸੀਂ ਜੜ ਪੱਟ ਕੇ ਉੱਠਾਂਗੇ ਜਾਂ ਤਾਂ ਫੇਰ ਅਸੀਂ ਉੱਤੇ ਪੱਕਾ ਧੰਮਾ ਲਾਉਣਾ ਵੀ ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾ ਜਿੰਨੇ ਸਾਡਾ ਮੋਰਚਾ ਫੱਦੇ ਨਹੀਂ ਹੁੰਦਾ ਉਹਨਾਂ ਜਿਹੜਾ ਅਸੀਂ ਸਣਾ ਨਹੀਂ ਜੇਗਾ ਜੀ ਨਾਲ ਹਰਜੀਤ ਸਰ ਇਸ ਪਿੰਡ ਦੇ ਵਿੱਚ ਪਿੰਡ ਬਕਾਉ ਦੇ ਪੋਸਟਰ ਲਗਾਏ ਨੇ ਕਾਰਨ ਕੀ ਹੈ ਸਰ ਪਿੰਡ ਬਕਾਉ ਦੇ ਆਪਾਂ ਨੇ ਮੈਂ ਸਰਪੰਚ ਸਾਹਿਬ ਮਾਨਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਆ ਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ ਇਸ ਮੰਤ ਲਗਾਏ ਨੇ ਕਿਉਂਕਿ ਇੱਥੇ ਸਾਡੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ ਬਾਇਓ ਗੈਸ ਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ ਪੁੰਗਰਾਲੀ ਸਿੱਖਾ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ ਸੋਰੀ ਰਾਜਪੂਤਾਂ ਤੇ ਉਥੇ ਇਹ ਫੈਕਟਰੀ ਲੱਗੀਆਂ ਤਾਂ ਉਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ ਪਿੰਡ ਦੇ ਪਤਵੰਤੇ ਸੱਜਣ ਨੇ ਉਹ ਸਾਰੇ ਜਾਣੇ ਜਾ ਕੇ ਉਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ 10 ਮਿੰਟ ਵੀ ਉਹਨਾਂ ਨੂੰ ਖੜ੍ਹਣਾ ਮੁਸ਼ਕਲ ਹੋ ਗਿਆ ਸੀ ਇੰਨੀ ਜ਼ਿਆਦਾ ਮਤਲਬ ਗੰਦਗੀ ਅਤੇ ਸਮੈਲ ਸੀਗੀ ਉਥੇ ਮਤਲਬ ਤੁਸੀਂ ਕੁਝ ਸਮਝ ਸਕਦੇ ਹੋ ਕਿ ਕਿਹੋ ਜੀ ਇਹ ਮਤਲਬ ਦਿਮਾਰੀਆਂ ਫੈਲਣ ਵਾਲੀ ਇਹ ਆ ਘਟੀਆ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਤੇ ਨੂੰ ਚੜਨ ਵਾਲੀ ਉਹਨੀ ਗੰਦੀ ਗੈਸ ਸੀ ਕਿ ਤੇ ਉਥੇ 10 ਮਿੰਟ ਨਹੀਂ ਖੜ੍ਹ ਹੋਇਆ ਤਾਂ ਪੂਰਾ ਜੀਵਨ ਉਥੇ ਆਪਕੇ ਮੇਰੇ ਰਹਿ ਸਕਦੇ ਆ। ਛੇ ਮਹੀਨੇ ਤੋਂ ਜਿੱਥੇ ਪਿੰਡ 'ਚ ਫੈਕਟਰੀ ਲੱਗ ਰਹੀ ਆ ਉਹਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਿਆ? ਜੀ ਬਿਲਕੁਲ ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਪਿੰਡੀ ਪੰਚਾਇਤ ਹੈਗੀ ਆ ਇਹ ਪਿੰਡੇ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਬਰਾਬਤਾਂ ਕਰਦੇ ਰਹਿੰਦੇ ਨੇ ਇਸ ਗੱਲ ਨਾਲ ਮਤਲਬ ਜਦੋਂ ਤੇ ਸਟਾਰਟ ਹੋਈ ਉਦੋਂ ਤੇ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ। ਇਹ ਮਤਲਬ ਗੱਲ ਕਰਦੇ ਸੀਗੇ ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਦੇ ਤਾਂ ਜੋ ਹੀ ਨਹੀਂ ਕਰਤ ਰਹੀ ਤਨ ਤੋਂ ਪਿੰਡ ਵਾਲਿਆਂ ਨੇ ਰੋਡ ਵੀ ਜਾਬ ਕੀਤਾ ਸੀ ਹਾਂਜੀ ਧਰਨਾ ਚੱਕਿਆ ਸੀ ਉੱਥੋਂ ਕਿਸ ਕਿਸ ਗੱਲ ਵਿੱਚ ਚੱਕਿਆ ਸਰ ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ ਕਿਹਨਾਂ ਨੇ ਦਿੱਤਾ ਸੀ ਸਰ ਇਹ ਜਿਹੜੀ ਮਤਲਬ ਆਪਣੇ ਏਡੀਸੀ ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਮਤਲਬ ਫੈਕਟਰੀ ਨਹੀਂ ਲੱਗੇਗੀ ਪਾ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ ਸਹਿਮਤੀ ਬਣ ਗਈ ਇਹ ਲੜਾਈ ਕਿੰਨੇ ਟਾਈਮ ਤੋਂ ਚੱਲਦੀ ਹੋਈ ਸਰ ਇਹ ਲੜਾਈ 2 ਸਾਲ 2 ਸਾਲਾਂ ਤੋਂ ਪਿਛਲੇ 2 ਸਾਲਾਂ ਤੋਂ ਚੱਲ ਰਹੀ ਹੈ ਪਿਛਲੇ 2 ਸਾਲਾਂ ਤੋਂ ਮਤਲਬ ਇਹ ਚਾਰ ਦਿਵਾਰੀ ਬਣੀ ਸੀਗੀ ਇਹ ਉਹ ਫੈਕਟਰੀ ਦਾ ਕੰਮ ਚੱਲਦਾ ਤੇ ਨੇਸਰ ਚੱਲਦਾ ਪਿਆ ਜੀ ਉਹ ਟਾਈਮ ਟੂ ਟਾਈਮ ਆਉਂਦੇ ਆ ਆਪਣਾ ਮਤਲਬ ਕੰਮ ਕਰਨ ਉੱਤੇ ਸ਼ੁਰੂ ਕਰ ਦਿੰਦੇ ਆ ਜਿਹੜੇ ਪੋਸਟਰ ਲਗਾਏ ਨੇ ਕਿਉਂ ਕਰੀ ਜੀ ਪੋਸਟਰੇ ਪੋਸਟਰ ਜਸਲੀ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣਯੋਗਤਾ ਰਹਿਣਾ ਨਹੀਂ ਹੈਗਾ ਵਾਤਾਵਰਨ ਬੱਚਿਆਂ ਨੇ ਬਿਮਾਰ ਹੋਣਾ ਬੁੱਢਿਆਂ ਨੇ ਸਫਰ ਕਰਨਾ ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਤੇ ਫਿਰ ਆਪਾਂ ਨੂੰ ਇਹ ਪਿੰਡ ਬਕਾਉ ਹੀ ਕਰਨਾ ਪਿਆ ਕਿਉਂਕਿ ਇਹ ਰਹਿਣਯੋਗ ਨਹੀਂ ਰਹਿਣਾ ਹਾਂਜੀ ਕੀ ਨਾਮ ਤੁਹਾਡਾ ਜੀ ਮਲਵਿੰਦਰ ਸਿੰਘ ਮਲੇ ਤੁਸੀਂ ਪਿੰਡਾਂ ਦੇ ਵਿੱਚ ਲਗਾਏ ਨੇ ਇਹ ਸਾਡੇ ਪਿੰਡ ਬਕਾਉ ਸਾਨੂੰ ਪਰਾਂ ਦੇ ਬਾਹਰ ਵੀ ਲਗਾਏ ਨੇ ਕੀ ਮਾਮਲਾ ਇਹ ਜਿਹੜੀ ਸਾਡੇ ਕੋਪਿੰਡਾ ਦੇ ਘਰ ਦੇ ਘਰਾਂ ਦੇ ਕੋਲ ਫੈਕਟਰੀ ਲੱਗ ਰਹੀ ਹੈ ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ ਬਹੁਤ ਕੁਝ ਬਹੁਤ 1.5-2 ਸਾਲਾਂ ਤੋਂ ਧਰਨੇ ਲਾਉਂਦਿਆਂ ਨੂੰ ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ ਅਸੀਂ ਆਪਣੇ ਘਰ ਵੇਚ ਕੇ ਇੱਥੇ ਜਾ ਰਹੇ ਹਾਂ ਸਾਰਾ ਪਿੰਡ ਸਾਰੇ ਕਈ ਹਾਲ ਸਾਰੇ ਪਿੰਡ ਕਿੰਨੇ ਪਿੰਡ ਨਹੀਂ ਇਹ ਤਾਂ ਇਹ ਵੀ 10-12 ਪਿੰਡ ਕੀ ਕਾਰਨ ਕੀ ਆ ਫੈਕਟਰੀ ਦਾ ਕੀ ਨੁਕਸਾਨ ਨੇ ਉਹ ਨਹੀਂ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ ਹਵਾ ਦੂਸ਼ਿਤ ਕਰਨੀ ਹੈ ਸਾਰਾ ਨੁਕਸਾਨ ਹੈ ਉਹਦੇ ਨਾਲ ਦੀ ਫੈਕਟਰੀ ਘਰਾਈ ਦਾ ਜੁੱਤਾ ਚੱ ਅਸੀਂ ਦੇਖ ਕੇ ਆਏ ਜਾਂ ਕੇ ਉੱਥੇ ਲੋਕਾਂ ਦਾ ਉਹਨਾਂ ਲੋਕ ਕਹਿੰਦੇ ਨੇ ਅਸੀਂ ਛੱਡ ਕੇ ਚਲੇ ਜਾਣਾ ਇੱਥੋਂ ਅਸੀਂ ਪਹਿਲੇ ਹੀ ਆਲੇ ਜਾਣ ਨੂੰ ਫੈਕਟਰੀ ਲੱਗ ਹੋਣ ਰਹੀ ਹੈ ਇਹ ਪਿੰਡ ਦੀ ਛੱਡੇ ਪਿੰਡ ਵੀ ਨਹੀਂ ਜੀ ਤੁਹਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਸੀ ਬਹੁਤ ਵਾਰੀ ਗੱਲ ਹੋਈ ਜੀ ਕੀ ਕਾਰਨ ਕੀ ਹੈ ਫਿਰ ਉਹਨਾਂ ਦਾ ਵੀ ਜਿਹੜਾ ਉਹ ਲਾਉਣ ਦੇ ਕੋਈ ਕਹਿੰਦੇ ਅਸੀਂ ਲਾਉਣੀ ਹੈ ਲਾਉਣੀ ਹੈ ਤੁਹਾਡੀ ਉਹ ਆਏ ਨੇ ਤੁਹਾਡੇ ਕੋਲ ਬੜੀ ਗੱਲਬਾਤ ਹੋਈ ਉਹਨਾਂ ਨਾਲ ਹਾਂਜੀ ਕਈ ਵਾਰੀ ਗੱਲਬਾਤ ਹੋਈ ਹੈ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ ਪਰ ਨਗਰ ਖਰਾਬ ਬਰਬਾਦ ਹੋ ਜੇ ਇਸ ਤਰ੍ਹਾਂ ਜੀ ਪਰ ਉਹ ਨਹੀਂ ਮੰਨਦੇ ਨਹੀਂ ਹੁਣ ਜੇ ਫੈਕਟਰੀ ਲੱਗ ਗਈ ਹੁਣ ਅਗਲਾ ਸਟ ਆਪਣੇ ਜ਼ਰੂਰ ਜਮ ਕਰਾਗੇ ਦਾ ਮੇਨ ਰੂਟ ਹੈ ਸਾਡੇ ਜਾਂ ਪਹਿਲਾਂ ਵੀ ਕੀਤੀ ਹੈ ਜਦੋਂ ਤੁਹਾਨੂੰ ਆਸ਼ਵਾਸਾ ਮਿਲਦਾ ਤੁਸੀਂ ਸਰਪ੍ਰਾਈਜ਼ ਦਾ ਧਰਨਾ ਹੁੰਦਾ ਚੱਕ ਲੈਂਦੇ ਹੋ ਇਸ ਵਾਰ ਹੀ ਜਾ ਕੋਣਾ ਜੀ ਕਿਸ ਗੱਲ ਤੋਂ ਬਾਕ ਕਿਹੜੀ ਮੰਗ ਹੋਊਗੀ ਜਿਹੜਾ ਜਿੰਨਾ ਚਿਰ ਫੈਕਟਰੀ ਜਿੰਨਾ ਨਹੀਂ ਲੱਗਦਾ ਫਿਰ ਬੰਦ ਨਹੀਂ ਕਰਦੇ ਜੀ ਸਾਨੂੰ ਪੂਰਾ ਜਵਾਬ ਨਹੀਂ ਮਿਲਦਾ ਉਹਨਾਂ ਚਿਰ ਧਰਨਾ ਨਹੀਂ ਚੱਕੋਣਾ ਜੀ ਬਹੁਤ ਵਾਰੀ ਹੋ ਗਈ ਜੀ 10 15 ਵਾਰੀ ਗੱਲ ਹੋਣੀ ਜੀ ਪਰ ਕੋਈ ਸਾਡੀ ਸਰਵਾਈ ਨਹੀਂ ਲੋਕ ਸਭਾ ਚੌਣਾ ਆ ਰਹੀਆਂ ਨੇ ਜਿਵੇਂ ਪਾਰਟੀ ਆਉਂਦੀ ਹੈ ਫੇਰੀ ਕਰਦੀ ਹੈ ਕਿਵੇਂ ਕਹਿੰਦੇ ਸਾਰੀਆਂ ਬਾਲੀਆਂ ਸਾਡੇ ਕੋਲ ਆ ਰਹੀਆਂ ਨੇ ਜੀ ਸਾਡੇ ਨਗਰਾਂ ਦਾ ਇਹ ਫੈਸਲਾ ਹੈ ਜਿਹੜੀ ਜਿਹੜੀ પાર્ટી ਸਾਡੇ ਨਾਲ ਖੜੂਗੀ ਸਹੀ ਮਨ ਤੋਂ ਉਹ ਵੋਟਾਂ ਪਾਉਗੇ ਨਹੀਂ ਸਾਡੇ ਪਿੰਡ ਦੇ ਕੋਈ ਉਮੀਦਵਾਰ ਬੜੂਗਾ ਨਹੀਂ